ਜਦੋਂ ਆਪਣੇ ਕੋਲ ਗੁਰੂ ਸਾਹਿਬ ਨੇ ਆਪਾਂ ਨੂੰ ਗੁਰਦੁਆਰੇ ਬਖਸ਼ਿਸ਼ ਕਰਤੇ ਹਨਾ, ਆਪਣੇ ਕੋਲ ਗੁਰਦੁਆਰਾ ਸਾਹਿਬ ਹੈਗੇ ਨੇ, ਫਿਰ ਤਖਤ ਬਣਾਉਣ ਦੀ ਕੀ ਜ਼ਰੂਰਤ ਪੈ ਗਈ?
ਹਾਂਜੀ। ਅਗਰ ਤਖਤ ਸਾਹਿਬਾਨ ਨਾ ਹੁੰਦੇ ਤਾਂ ਸਾਡੀ ਹੋਂਦ ਨਾ ਹੁੰਦੀ।
ਆਪ ਜੀ ਨੇ ਸਾਈਕਲ ਦੇ ਉੱਪਰ ਪੰਜਾਂ ਤਖਤ ਸਾਹਿਬਾਨ ਦੀ ਯਾਤਰਾ ਕੀਤੀ, ਠੀਕ ਹੈ।
ਹਾਂਜੀ।
ਇਹ ਯਾਤਰਾ ਕਿਉਂ ਜ਼ਰੂਰੀ ਆ, ਕਿਉਂ ਕਰਨੀ ਚਾਹੀਦੀ ਸਾਨੂੰ?
ਜੋ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਏ, ਉਹ ਇਸ ਕਰਕੇ ਕਰਨੀ ਜ਼ਰੂਰੀ ਹੈ ਵੀ।
ਕਿਸੇ ਦਾ ਸਵਾਲ ਸੀ ਮੇਰੇ ਕੋਲ ਕਿ ਜਦੋਂ ਆਪਣੇ ਕੋਲ ਗੁਰੂ ਸਾਹਿਬ ਨੇ ਆਪਾਂ ਨੂੰ ਗੁਰਦੁਆਰੇ ਬਖਸ਼ਿਸ਼ ਕਰਤੇ ਹਨਾ, ਆਪਣੇ ਕੋਲ ਗੁਰਦੁਆਰਾ ਸਾਹਿਬ ਹੈਗੇ ਨੇ, ਫਿਰ ਤਖਤ ਬਣਾਉਣ ਦੀ ਕੀ ਜ਼ਰੂਰਤ ਪੈ ਗਈ?
ਹਾਂਜੀ। ਹਾਂਜੀ।
ਜਾਂ ਜਿਹੜੇ ਆਪਾਂ ਜੇ ਸਵਾਲ ਇੱਦਾਂ ਵੀ ਕਰ ਸਕਦੇ ਹਾਂ ਕਿ ਤਖਤ ਸਾਹਿਬਾਨ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਅੰਤਰ ਆ?
ਹਾਂਜੀ। ਕੀ ਅੰਤਰ ਹੈ?
ਜੀ।
ਤਖਤ ਸਾਹਿਬਾਨ ਬਣਾਉਣ ਦੀ ਜ਼ਰੂਰਤ ਇਸ ਕਰਕੇ ਪਈ ਜਦੋਂ ਔਰੰਗਜ਼ੇਬ ਨੇ ਆਪਣੇ ਆਪ ਨੂੰ ਤਖਤ ਘੋਸ਼ਿਤ ਕਰਤਿਆ ਸੀਗਾ।
ਹੂੰ।
ਉਸ ਤੋਂ ਬਾਅਦ ਉਹ ਜੁਰਮ ਕਰਦਾ ਸੀਗਾ ਅਤੇ ਆਪਣੇ ਆਪ ਨੂੰ ਮਹਾਨ ਕਹਾਉਂਦਾ ਸੀਗਾ, ਤਾਂ ਉਸ ਤੋਂ ਬਾਅਦ ਤਖਤ ਬਣਾਉਣ ਦੀ ਲੋੜ ਪਈ ਸੀਗੀ।
ਹੂੰ। ਹੂੰ।
ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਤਖਤ ਬਣਾਇਆ ਸੀਗਾ ਅਕਾਲ ਤਖਤ ਸਾਹਿਬ, ਜਿੱਥੋਂ ਔਰੰਗਜ਼ੇਬ ਕਹਿੰਦਾ ਸੀਗਾ ਮੇਰਾ ਤਖਤ ਸਭ ਤੋਂ ਉੱਚਾ ਹੈ।
ਹੂੰ। ਜੀ।
ਅਕਾਲ ਤਖਤ ਸਾਹਿਬ ਦੀ ਹਾਈਟ ਉਸ ਤੋਂ ਵੀ ਉੱਚੀ ਬਣਾਈ ਗਈ।
ਹੂੰ।
ਉਹਦਾ ਇੱਕ ਹੀ ਕਾਰਨ ਸੀਗਾ ਵੀ ਜੋ ਸਿੱਖ ਜਰਨੈਲ ਹੋਏ ਨੇ, ਜੋ ਸਿੱਖ ਗੁਰੂ ਮਹਾਰਾਜ ਹੋਏ ਆ, ਇਹਨਾਂ ਦਾ ਇੱਕ ਹੀ ਮੈਸੇਜ ਸੀਗਾ ਵੀ ਸਾਰਿਆਂ ਨੂੰ ਬਰਾਬਰਤਾ ਦਿੱਤੀ ਜਾਵੇ।
ਹੂੰ। ਜੀ।
ਪਰ ਜਿਹੜੇ ਇੱਦਾਂ ਦੇ ਫਿਰ ਕੱਟੜਵਾਦ ਵਾਲੇ ਸੀਗੇ ਤਾਂ ਉਹਨਾਂ ਨੂੰ ਫਿਰ ਹੱਥ ਕਰਕੇ ਵੀ ਗੁਰੂ ਮਹਾਰਾਜ ਨੇ ਲਿਆ।
ਜੀ।
ਇਸੇ ਕਰਕੇ ਤਖਤ ਸਾਹਿਬਾਨ ਬਣਾਉਣ ਦੀ ਲੋੜ ਪਈ ਹੈ।
ਹੂੰ।
ਅਤੇ ਜੋ ਵੀ ਮੈਨੂੰ ਵੀਰ ਭਰਾ ਮਿਲਦੇ ਸੀਗੇ, ਆਪਾਂ ਸਿੱਖਾਂ ਨੂੰ ਤਾਂ ਇਸ ਦੇ ਬਾਰੇ ਪਤਾ ਹੀ ਹੋਏਗਾ, ਪਰ ਜੋ ਹਿੰਦੂ ਕਮਿਊਨਿਟੀ ਹੈ ਉਹਨਾਂ ਦੇ ਵੀ ਇਹੀ ਬਿਆਨ ਸੀਗੇ ਜੋ ਮੈਨੂੰ ਸਫ਼ਰ ਦੇ ਵਿੱਚ ਮਿਲਦੇ ਸੀਗੇ।
ਹੂੰ।
ਉਹ ਪੁੱਛਦੇ ਸੀਗੇ ਵੀ ਤੁਸੀਂ ਕਿੱਥੋਂ ਦੀ ਯਾਤਰਾ ਕਰ ਰਹੇ ਹੋ? ਮੈਂ ਬੋ ਦੱਸਦਾ ਸੀਗਾ ਵੀ ਧਾਰਮਿਕ ਯਾਤਰਾ ਹੈ।
ਹੂੰ।
ਉਹ ਧਾਰਮਿਕ ਯਾਤਰਾ ਜਦੋਂ ਪੁੱਛਦੇ ਸੀਗੇ ਵੀ ਕਿੱਥੋਂ ਤੋਂ ਕਿੱਥੇ ਤੱਕ ਦੀ ਹੈ, ਤਾਂ ਮੈਂ ਉਹਨਾਂ ਨੂੰ ਦੱਸਦਾ ਸੀਗਾ ਵੀ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਕਰ ਰਿਹਾ।
ਹੂੰ। ਹੂੰ।
ਅੱਗੋਂ ਉਹਨਾਂ ਦੀ ਵਰਡਿੰਗ ਹੁੰਦੀ ਸੀਗੀ ਵੀ ਅਗਰ ਤਖਤ ਸਾਹਿਬਾਨ ਨਾ ਹੁੰਦੇ ਤਾਂ ਸਾਡੀ ਹੋਂਦ ਨਾ ਹੁੰਦੀ।
ਅੱਛਾ, ਇਹ ਕਹਿਣਾ ਸੀ ਹਿੰਦੂ ਵੀਰਾਂ ਦਾ।
ਹਿੰਦੂ ਵੀਰਾਂ ਦਾ, ਜਿਨ੍ਹਾਂ ਨੂੰ ਪਤਾ ਹੈ, ਕਿਉਂਕਿ ਜੋ ਮੇਨ ਪਾਵਰ ਇਕੱਠੀ ਹੁੰਦੀ ਹੈ ਉਹ ਤਖਤ ਸਾਹਿਬਾਨਾਂ ਦੀ ਹੁੰਦੀ ਸੀਗੀ, ਜੋ ਸਭ ਤੋਂ ਬੜੇ ਇਕੱਠ ਹੁੰਦੇ ਸੀਗੇ।
ਹੂੰ। ਹੂੰ।
ਇੱਥੋਂ ਹੀ ਕਮਾਂਡ ਦਿੱਤੀ ਜਾਂਦੀ ਸੀਗੀ ਅਤੇ ਇੱਥੋਂ ਹੀ ਲੋਕਾਂ ਨੂੰ ਫਿਰ ਸਿੱਧੇ ਰਾਹ ਪਾਇਆ ਜਾਂਦਾ ਸੀਗਾ, ਜਿੱਥੋਂ ਗੁਰੂ ਸਾਹਿਬਾਨਾਂ ਨੇ ਫਿਰ ਡਿਮਾਂਡ ਵੀ ਕੀਤੀ ਸੀਗੀ ਵੀ ਅਗਰ ਤੁਸੀਂ ਜੁਰਮ ਨੂੰ ਖਤਮ ਕਰਨਾ ਚਾਹੁੰਦੇ ਆ ਤਾਂ ਮੈਨੂੰ ਨੌਜਵਾਨਾਂ ਦੀ ਲੋੜ ਹੈ, ਮੈਨੂੰ ਘੋੜਿਆਂ ਦੀ ਲੋੜ ਹੈ, ਮੈਨੂੰ ਸ਼ਸਤਰਾਂ ਦੀ ਲੋੜ ਹੈ।
ਹੂੰ। ਹੂੰ।
ਫਿਰ ਜਿੱਥੇ ਜਿੱਥੋਂ ਇਹ ਰੀਤ ਚੱਲੀ ਸੀਗੀ ਜੁਰਮ ਦੇ ਨਾਲ ਲੜਨ ਦੀ।
ਹੂੰ।
ਵੀ ਮੈਨੂੰ ਇਹ ਲੱਗਦਾ ਵੀ ਜੋ ਗੁਰਦੁਆਰਾ ਸਾਹਿਬਾਨ ਹੈ, ਗੁਰਦੁਆਰਾ ਸਾਹਿਬਾਨ ਅਗਰ ਰੀਅਲ ਉਹਦਾ ਅਗਰ ਮੈਂ ਆਪਣੇ ਅਕੋਰਡਿੰਗ ਮੀਨਿੰਗ ਕਹਾਂ, ਅਗਰ ਕੋਈ ਰਿਲੈਕਸ ਹੋਣਾ ਚਾਹੁੰਦਾ ਹੈ ਜਾਂ ਗੁਰੂ ਮਹਾਰਾਜ ਦੇ ਅੰਗ ਸੰਗ ਫੀਲ ਕਰਨਾ ਚਾਹੁੰਦਾ ਮੈਂ ਗੁਰੂ ਸਾਹਿਬ ਮੇਰੇ ਅੰਗ ਸੰਗ ਸਹਾਈ ਨੇ, ਤਾਂ ਗੁਰਦੁਆਰਾ ਸਾਹਿਬ ਸਹੀ ਹੈ ਉਹਨਾਂ ਦੇ ਲਈ।
ਹੂੰ।
ਪਰ ਜੋ ਤਖਤ ਸਾਹਿਬਾਨ ਹੈ, ਤਖਤ ਸਾਹਿਬਾਨ ਦਾ ਜੋ ਮੇਨ ਮੀਨਿੰਗ ਸੀਗਾ ਉਹ ਇਹੀ ਸੀਗਾ ਵੀ ਜਿੱਥੋਂ ਪ੍ਰੋਪਰ ਸਿੱਖਾਂ ਨੂੰ ਕਮਾਂਡ ਦਿੱਤੀ ਜਾਂਦੀ ਸੀਗੀ ਇਕਜੁੱਟ ਹੋਣ ਦੀ, ਜੁਰਮ ਦੇ ਨਾਲ ਲੜਨ ਦੀ।
ਹੂੰ। ਹੂੰ।
ਜੋ ਮੇਨ ਜਿੱਦਾਂ ਰਾਜਨੀਤੀ ਕਹਿ ਸਕਦੇ ਆਪਾਂ, ਜੋ ਮੇਨ ਪਲਾਨਿੰਗ ਕਹਿ ਸਕਦੇ ਹਾਂ, ਉਹ ਤਖਤ ਸਾਹਿਬਾਨਾਂ ਤੋਂ ਹੀ ਹੋਈ ਸੀਗੀ।
ਜੀ। ਹੂੰ। ਮੀਰੀ ਪੀਰੀ ਦਾ ਸਿਧਾਂਤ ਵੀ ਕਹਿ ਸਕਦੇ ਜੀ, ਬਿਲਕੁਲ।
ਮੀਰੀ ਪੀਰੀ ਦਾ ਸਿਧਾਂਤ ਹੀ ਹੈ।
ਤਾਂ ਹੀ ਤਾਂ ਤਖਤ ਸਾਹਿਬਾਨ ਨੂੰ ਸਿੱਖਾਂ ਦਾ ਸੁਪਰੀਮ ਕੋਰਟ ਵੀ ਕਿਹਾ ਜਾਂਦਾ ਹੈ ਨਾ।
ਸਹੀ ਗੱਲ ਹੈ ਜੀ।
ਤੇ ਹਾਂਜੀ, ਕਿ ਗੁਰਦੁਆਰਾ ਸਾਹਿਬ 'ਚ ਭਗਤੀ ਦੀ ਗੱਲ ਹੁੰਦੀ ਆ ਤੇ ਤਖ਼ਤ ਸਾਹਿਬਾਨ 'ਤੇ ਆਪਾਂ ਜਿਹੜੇ ਵੀ ਕਹਿ ਸਕਦੇ ਹਾਂ ਕਿ ਪੰਥ ਦੇ ਨਾਲ ਸੰਬੰਧਿਤ ਫੈਸਲੇ ਜਿਹੜੇ ਆ ਉਹ ਲਏ ਜਾਂਦੇ ਆ, ਕਮਿਊਨਿਟੀ ਨਾਲ ਸੰਬੰਧਿਤ ਜਿਹੜੇ ਫੈਸਲੇ ਵੀ ਲਏ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਬਹੁਤ ਵੱਡਾ ਮਹੱਤਵ ਆ ਸਾਡੇ ਕਮਿਊਨਿਟੀ 'ਚ, ਸਾਡੇ ਸਮਾਜ ਦੇ ਤਖ਼ਤ ਸਾਹਿਬਾਨ ਦਾ।
ਹਾਂਜੀ।
ਆਪ ਜੀ ਨੇ ਸਾਈਕਲ ਦੇ ਉੱਪਰ ਪੰਜਾਂ ਤਖ਼ਤ ਸਾਹਿਬਾਨ ਦੀ ਯਾਤਰਾ ਕੀਤੀ, ਠੀਕ ਹੈ।
ਹਾਂਜੀ।
ਇਹ ਯਾਤਰਾ ਕਿਉਂ ਜ਼ਰੂਰੀ ਆ, ਕਿਉਂ ਕਰਨੀ ਚਾਹੀਦੀ ਸਾਨੂੰ?
ਮੇਰੇ ਹਿਸਾਬ ਦੇ ਨਾਲ ਜਿੰਨੇ ਵੀ ਆਪਾਂ ਨੂੰ ਗੁਰੂ ਦੇ ਪਿਆਰੇ ਸੁਣ ਰਹੇ ਨੇ, ਜੋ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਏ ਉਹ ਇਸ ਕਰਕੇ ਕਰਨੀ ਜ਼ਰੂਰੀ ਹੈ ਵੀ ਇੱਕ ਤਾਂ ਆਪਾਂ ਆਪਣੇ ਜੜ੍ਹਾਂ ਦੇ ਨਾਲ ਜੁੜਦੇ ਹਾਂ, ਆਪਾਂ ਨੂੰ ਜੋ ਸਿੱਖ ਇਤਿਹਾਸ ਹੈ ਉਹਦੇ ਬਾਰੇ ਪਤਾ ਚੱਲਦਾ ਏ, ਅਤੇ ਸਭ ਤੋਂ ਬੜੀ ਗੱਲ ਜੋ ਗੁਰੂ ਮਹਾਰਾਜ ਦੀਆਂ ਨਿਸ਼ਾਨੀਆਂ ਏ ਉਹਨਾਂ ਦੇ ਦਰਸ਼ਨ ਕਰਨ ਦਾ ਆਪਾਂ ਨੂੰ ਮੌਕਾ ਮਿਲਦਾ ਹੈ।
ਹੂੰ ਹੂੰ
ਤਾਂ ਜਿੰਨੇ ਵੀ ਸਿੱਖ ਕਮਿਊਨਿਟੀ ਆਪਾਂ ਨੂੰ ਸੁਣਦੀ ਹੈ ਜਾਂ ਕੋਈ ਵੀ ਗੁਰੂ ਦਾ ਪਿਆਰਾ ਹੈ ਸੁਣ ਰਿਹਾ ਆਪਾਂ ਨੂੰ, ਤਾਂ ਮੈਨੂੰ ਲੱਗਦਾ ਵੀ ਉਹਨਾਂ ਨੂੰ ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਕਰਨੀ ਚਾਹੀਦੀ ਹੈ। ਉਹ ਜ਼ਰੂਰੀ ਨਹੀਂ ਵੀ ਸਾਈਕਲ 'ਤੇ ਕਰਨ, ਜੋ ਵੀ ਉਹਨਾਂ ਕੋਲ ਵਹੀਕਲ ਹੈ ਉਹ ਉਸ 'ਤੇ ਕਰ ਸਕਦਾ ਹੈ।
ਹੂੰ ਹੂੰ
ਕਿਉਂਕਿ ਹਜ਼ੂਰ ਸਾਹਿਬ ਔਰ ਪਟਨਾ ਸਾਹਿਬ ਦੋ ਇੱਦਾਂ ਦੇ ਅਸਥਾਨ ਹੈ ਜਿੱਥੇ ਆਉਣ ਨੂੰ ਮਨ ਨਹੀਂ ਕਰਦਾ, ਉੱਥੇ ਬਹੁਤ ਮਨ ਲੱਗਦਾ ਹੈ। ਹਜ਼ੂਰ ਸਾਹਿਬ ਦੇ ਵਿੱਚ ਅਗਰ ਤੁਸੀਂ ਪਾਠ ਕਰਨ ਲੱਗ ਗਏ, ਤੁਹਾਡਾ ਦੁਬਾਰਾ ਮਨ ਕਰੇਗਾ ਵੀ ਇੱਕ ਪਾਠ ਹੋਰ ਕਰ ਲਈਏ ਆਪਾਂ। ਇਹ ਚੀਜ਼ ਘਰ 'ਚ ਫੀਲ ਨਹੀਂ ਹੁੰਦੀ, ਪਰ ਉੱਥੇ ਔਰਾ ਕੁਛ ਇੱਦਾਂ ਦਾ ਏ।
ਹੂੰ
ਪਟਨਾ ਸਾਹਿਬ ਵੀ ਸੇਮ ਇੱਦਾਂ ਹੀ ਹੈ। ਤਾਂ ਜਿੰਨੇ ਵੀ ਵੀਰ ਸੁਣ ਰਹੇ ਨੇ, ਅਗਰ ਉਹ ਯਾਤਰਾ ਕਰਨਗੇ ਤਾਂ ਉਹ ਆਪਣੇ ਜੜ੍ਹਾਂ ਦੇ ਨਾਲ ਜੁੜਨਗੇ, ਉਹਨਾਂ ਨੂੰ ਸਿੱਖ history ਬਾਰੇ ਪਤਾ ਲੱਗੇਗਾ। ਅਗਰ ਕੱਲ੍ਹ ਨੂੰ ਤੁਹਾਨੂੰ ਕੋਈ ਸਿੱਖ ਮੀਨਸ ਕਿ ਆਪਣੇ ਇਤਿਹਾਸ ਬਾਰੇ ਪੁੱਛ ਰਿਹਾ ਹੈ, ਤੁਸੀਂ ਉਹਨਾਂ ਨੂੰ ਇੱਕ ਵਧੀਆ ਮੈਸੇਜ ਦੇ ਸਕਦੇ ਹੋ।
ਹੂੰ
ਕੱਟੜਵਾਦ ਖਤਮ ਹੋਏਗਾ, ਤੁਸੀਂ ਇੱਕ ਚੰਗੇ ਇਨਸਾਨ ਬਣ ਜਾਓਗੇ। ਕਿਉਂਕਿ ਅੱਜ ਦੀ ਅਗਰ ਮੈਂ ਗੱਲ ਕਰਾਂ, ਜੋ ਇਨਸਾਨ ਟੀ ਵੀ ਦੇਖ ਰਿਹਾ ਉਹ ਮੈਨੂੰ ਲੱਗਦਾ ਵੀ ਇੱਕ ਰਾਖਸ਼ ਦਾ ਰੂਪ ਲੈ ਰਿਹਾ, ਉਹ ਹਰੇਕ ਜਗ੍ਹਾ ਜਾ ਕੇ ਨੈਗੇਟਿਵਿਟੀ ਫੈਲਾਊਗਾ। ਅਗਰ ਤੁਸੀਂ ਯਾਤਰਾ ਕਰ ਲਈ, ਪੰਜ ਤਖਤ ਸਾਹਿਬਾਨਾਂ ਦੀ ਯਾਤਰਾ ਕਰ ਲਈ, ਤੁਸੀਂ ਹਰ ਇੱਕ ਸਟੇਟ ਦੇ ਵਿੱਚੋਂ ਅਲੱਗ-ਅਲੱਗ ਐਕਸਪੀਰੀਅੰਸ ਲੈ ਕੇ ਆਉਂਗੇ, ਤੁਹਾਨੂੰ ninety five percent ninety nine percent ਜੋ ਪੋਜ਼ੀਟਿਵ ਵਿਊ ਹੈ ਉਹ ਹੀ ਮਿਲਣਗੇ।
ਹੂੰ
ਉਹਦੇ ਨਾਲ ਇੱਕ ਤਾਂ ਤੁਸੀਂ ਚੰਗੇ ਇਨਸਾਨ ਬਣੋਗੇ, ਦੂਸਰਾ ਤੁਸੀਂ ਆਪਣੇ ਜੜ੍ਹਾਂ ਦੇ ਨਾਲ ਦੁਬਾਰਾ ਜੁੜ ਜਾਓਗੇ।
ਤੁਹਾਡੀ ਨਿੱਜੀ ਜ਼ਿੰਦਗੀ 'ਚ ਕਿੰਨਾ ਕੁ ਚੇਂਜ ਆਇਆ?
ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਟੋਟਲੀ ਨਾਸਤਿਕ ਸੀਗਾ, ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ ਸੀਗਾ।
ਹੂੰ
ਅਤੇ ਜਦੋਂ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ, ਜੋ ਇਤਿਹਾਸਕ ਚੀਜ਼ਾਂ ਹੈ ਉਹਨਾਂ ਬਾਰੇ ਪਤਾ ਚੱਲਿਆ, ਫਿਰ ਗੁਰੂ ਮਹਾਰਾਜ ਜੀ ਨੂੰ ਸਰੈਂਡਰ ਕਰ ਤਿਆ। ਅੱਜ ਦੇ ਟਾਈਮ ਦੇ ਵਿੱਚ ਅਗਰ ਮੇਰੇ ਨਾਲ ਕੋਈ ਵੀ ਚੀਜ਼ ਹੁੰਦੀ ਹੈ ਤਾਂ ਆਪਾਂ ਫਿਰ ਗੁਰੂ ਮਹਾਰਾਜ ਦਾ ਭਾਣਾ ਮੰਨ ਲਈਦਾ ਵੀ ਜੋ ਗੁਰੂ ਮਹਾਰਾਜ ਕਰਨਗੇ ਸਹੀ ਕਰਨਗੇ, ਵੀ ਇੱਕ ਟਿਕਾਅ ਆ ਗਿਆ, ਜੋ ਦੌੜ ਭੱਜ ਹੈ ਉਸ ਤੋਂ ਬਾਹਰ ਹੋ ਗਏ।
ਹੂੰ ਹੂੰ
ਅਗਰ ਕੁਛ ਵੀ ਗਲਤ ਹੋ ਰਿਹਾ ਤਾਂ ਉਸ ਦੇ ਪਿੱਛੇ ਕੁਛ ਨਾ ਕੁਛ ਜੋ ਰੀਜ਼ਨ ਹੋਏਗਾ ਉਹ ਸਹੀ ਹੋਏਗਾ। ਤਾਂ ਆਪਾਂ ਹੁਣ ਦੌੜ ਭੱਜ ਤੋਂ ਬਾਹਰ ਹੈ। ਗੁੱਸਾ ਬਹੁਤ ਆਉਂਦਾ ਸੀਗਾ, ਗੁੱਸਾ ਇਹ ਕਰਕੇ ਆਉਂਦਾ ਸੀਗਾ ਵੀ ਕੋਈ ਵੀ ਚੀਜ਼ ਹੋ ਰਹੀ ਨਾ, ਮੈਂ ਰਿਐਕਟ ਬਹੁਤ ਜਲਦੀ ਕਰਦਾ ਸੀਗਾ।
ਹੂੰ
ਪਰ ਹੁਣ ਗੁਰੂ ਮਹਾਰਾਜ ਨੇ ਰਿਲੈਕਸ ਕਰਤੇ, ਹੁਣ ਪਤਾ ਲੱਗਣ ਲੱਗ ਗਿਆ ਵੀ ਅਗਰ ਆਪਣੇ ਨਾਲ ਇਹ ਚੀਜ਼ ਹੋ ਰਹੀ ਹੈ ਚੰਗੇ ਵਾਸਤੇ ਹੋ ਰਹੀ ਹੈ, ਬਸ ਆਪਾਂ ਨੂੰ ਥੋੜ੍ਹਾ ਰੁਕਣ ਦੀ ਲੋੜ ਹੈ।
ਹੂੰ
ਉਹਦੇ ਲਈ ਜ਼ਿਆਦਾ ਨਹੀਂ, ਤਿੰਨ ਤੋਂ ਚਾਰ ਦਿਨ ਰੁਕਣ ਦੀ ਲੋੜ ਹੈ।
ਹੂੰ
ਚਾਰ ਦਿਨ ਦੇ ਵਿੱਚ ਆਪਾਂ ਨੂੰ ਨਾ ਖੁਦ ਉਹ ਕੜੀਆਂ ਜੁੜਨ ਲੱਗ ਜਾਂਦੇ ਵੀ ਯਾਰ ਇਹ ਆਪਣੇ ਚੰਗੇ ਲਈ ਹੋ ਰਿਹਾ। ਇਹ ਚੀਜ਼ ਮੈਂ ਖੁਦ ਫੀਲ ਕਰੀ ਹੈ।
ਜੀ। ਹੁਣ ਜਿਵੇਂ ਤੁਸੀਂ ਪੰਜ ਤਖ਼ਤ ਸਾਹਿਬਾਨ ਦੀ ਯਾਤਰਾ ਕੀਤੀ, ਠੀਕ ਹੈ ਜੀ, ਚਲੋ ਤਿੰਨ ਤਖ਼ਤ ਜਿਹੜੇ ਨੇ ਉਹ ਸਾਡੇ punjab 'ਚ ਹੀ ਨੇ, ਪਰ ਦੋ ਤਖ਼ਤ ਜਿਹੜੇ ਆ punjab ਤੋਂ ਬਾਹਰ ਪੈ ਜਾਂਦੇ ਨੇ।
ਹਾਂਜੀ, punjab ਦੇ ਵਿੱਚ ਜੀ।
ਜਦੋਂ ਤੁਸੀਂ punjab ਤੋਂ ਬਾਹਰ ਜਾ ਕੇ ਲੋਕਾਂ 'ਚ ਵਿਚਰੇ ਹੋ, ਉਹਨਾਂ ਨੂੰ ਮਿਲੇ ਵਰਤੇ ਹੋ, ਹੈ ਨਾ, ਉਹਨਾਂ ਦਾ ਤੁਹਾਡੇ ਪ੍ਰਤੀ ਨਜ਼ਰੀਆ ਕੀ ਸੀ, ਕਿੱਦਾਂ ਦਾ ਤੁਹਾਡੇ ਨਾਲ ਵਤੀਰਾ ਸੀ ਉਹਨਾਂ ਲੋਕਾਂ ਦਾ ਵੀ?
ਹਾਂਜੀ ਹਾਂਜੀ। ਯਾਤਰਾ ਸਟਾਰਟ ਕਰਨ ਤੋਂ ਪਹਿਲੇ ਮੈਨੂੰ ਇਹ ਟੈਨਸ਼ਨ ਸੀਗੀ ਵੀ ਆਪਾਂ ਕਦੀ ਸਾਈਕਲ 'ਤੇ ਇੰਨਾ ਦੂਰ ਨਹੀਂ ਗਏ, ਵੀ ਬਾਹਰ ਕਿਆ ਕਿਆ ਦਿੱਕਤ ਆਏਗੀ, ਆਪਣੇ ਆਪ ਨੂੰ ਪ੍ਰਿਪੇਅਰ ਕਰ ਰਹੇ ਸੀਗੇ ਵੀ ਗੁਰੂ ਮਹਾਰਾਜ ਸਾਰਾ ਸਹੀ ਕਰਨਗੇ।
ਹੂੰ ਹੂੰ। ਹੂੰ ਹੂੰ
ਪਰ ਮੈਨੂੰ ਇਹ ਪਲੱਸ ਪੁਆਇੰਟ ਲੱਗਿਆ ਵੀ ਆਪਾਂ ਸਰਦਾਰ ਸੀਗੇ, ਸਰਦਾਰ ਬੰਦੇ ਨੂੰ ਦਿੱਕਤਾਂ ਬਹੁਤ ਘੱਟ ਆਉਂਦੀਆਂ ਨੇ।
ਹੂੰ ਹੂੰ
ਮਾਇੰਡ ਦੇ ਵਿੱਚ ਪਹਿਲੇ ਡਰ ਸੀਗਾ ਵੀ ਆਪਾਂ ਨੇ ਅਦਰ ਸਟੇਟ ਦੇ ਵਿੱਚ ਜਾਣਾ ਹੈ, ਉੱਥੇ ਲੋਕ ਕਿੱਦਾਂ ਦੇ ਮਿਲਣਗੇ, ਉੱਥੇ ਖਾਣ ਪੀਣ ਕਿੱਦਾਂ ਮਿਲੇਗਾ, ਰਹਿਣ ਸਹਿਣ ਦਾ ਕਿੱਦਾਂ ਹੋਏਗਾ, ਇੱਦਾਂ ਦੇ ਬਹੁਤ ਕੁਐਸਚਨ ਸੀਗੇ।
ਹੂੰ
ਪਰ ਗੁਰੂ ਮਹਾਰਾਜ ਦੀ ਕਿਰਪਾ ਰਹੀ, ਆਪਾਂ ਜਿੱਥੇ ਵੀ ਜਾਂਦੇ ਸੀਗੇ ਤਾਂ ਬੰਦਾ ਸਰਦਾਰ ਦੇਖ ਕੇ ਇੱਜ਼ਤ ਕਰਦਾ ਸੀਗਾ, ਕਿਉਂਕਿ ਬਲਵਿੰਦਰ ਨੂੰ ਕੋਈ ਨਹੀਂ ਜਾਣਦਾ ਪਰ ਸਰਦਾਰ ਨੂੰ ਸਾਰੇ ਜਾਣਦੇ ਨੇ।
ਹੂੰ ਤੁਹਾਡੀ ਪੱਗ ਨੂੰ, ਤੁਹਾਡੇ ਚਿਹਰੇ ਮੋਹਰੇ, ਤੁਹਾਡੇ ਦਾੜੇ ਕੇਸ ਨੂੰ, ਤੁਹਾਡੇ ਸਿੱਖੀ ਸਰੂਪ ਨੂੰ ਜਾਣਦੇ ਨੇ ਲੋਕ।
ਹਾਂਜੀ, ਵੀ ਇਹਦੇ ਕਰਕੇ ਮੈਨੂੰ ਬਹੁਤ ਫਾਇਦਾ ਹੋਇਆ। ਪਲੱਸ ਪੁਆਇੰਟ ਇਹ ਸੀਗਾ ਵੀ ਆਪਾਂ ਸਰਦਾਰ ਸੀਗੇ, ਜਿੱਥੇ ਵੀ ਰੁਕਦੇ ਸੀਗੇ ਸਾਹਮਣੇ ਨਾਲ ਦੇਖਦਾ ਸੀਗਾ ਵੀ ਯਾਤਰਾ 'ਤੇ ਆ, ਵੀ ਮੇਰਾ ਖਰਚਾ ਨਹੀਂ ਆਉਂਦਾ ਸੀਗਾ ਕੋਈ ਵੀ, ਨਾ ਕੋਈ ਪੈਸੇ ਲੈਂਦਾ ਸੀਗਾ, ਚਾਹੇ ਕਿਸੇ ਵੀ ਕਮਿਊਨਿਟੀ ਦਾ ਹੈ, ਉਹ ਆਪਣੇ ਤੋਂ ਪੈਸੇ ਨਹੀਂ ਲੈਂਦੇ ਸੀਗੇ।
ਹੂੰ ਹੂੰ ਹੂੰ
ਅਤੇ ਗੁਰੂ ਮਹਾਰਾਜ ਦੀ ਕਿਰਪਾ ਰਹੀ ਵੀ ਰਸਤੇ ਵਿੱਚ ਕੋਈ ਦਿੱਕਤ ਨਹੀਂ ਆਉਣ ਦੀ, ਉਹਨਾਂ ਨੇ ਹਰੇਕ ਸਟੇਟ ਦੇ ਵਿੱਚੋਂ ਬਹੁਤ ਪਿਆਰ ਮਿਲਿਆ,
ਹੂੰ
ਵੀ ਪਚਾਨਵੇਂ ਪਰਸੈਂਟ ਐਕਸਪੀਰੀਅੰਸ ਬਹੁਤ ਵਧੀਆ ਰਿਹਾ।
ਤੁਸੀਂ ਸਿੱਖੀ ਸਰੂਪ ਦੀ ਗੱਲ ਕੀਤੀ ਨਾ, ਤਾਂ ਮੈਨੂੰ ਇੱਕ ਗੱਲ ਯਾਦ ਆ ਗਈ। ਮੈਂ ਨਿੱਜੀ ਨਿੱਜੀ ਜੀਵਨ ਦੀ ਗੱਲ ਦੱਸਦਾ ਤੁਹਾਨੂੰ। ਮੈਨੂੰ ਨਾ ਅਕਸਰ ਪੱਗ ਬੰਨ੍ਹਦੇ ਨੂੰ, ਤਿਆਰ ਨੂੰ ਥੋੜ੍ਹਾ ਸਮਾਂ ਲੱਗ ਜਾਂਦਾ ਨੋਰਮਲ ਨਾਲੋਂ ਜ਼ਿਆਦਾ, ਠੀਕ ਹੈ।
ਹਾਂਜੀ ਹਾਂਜੀ
ਅਤੇ ਮੈਨੂੰ ਨਾ ਘਰ ਦੇ ਕਈ ਕਹਿਣਗੇ, ਯਾਰ ਤੂੰ ਪੱਗ ਹੀ ਸਵਾਰਦਾ ਰਹਿੰਦਾ, ਤੂੰ ਇੰਨਾ ਟਾਈਮ ਲਾਉਂਦਾ ਪੱਗ ਬੰਨ੍ਹਣ 'ਚ, ਠੀਕ ਹੈ।
<laughs> ਹਾਂਜੀ,
ਫਿਰ ਮੇਰੇ ਮਨ 'ਚ ਆਉਂਦਾ, ਮਨਾ ਇਹ ਪੱਗ ਹੀ ਤਾਂ ਆ ਮੇਰੇ ਕੋਲ, ਜੇ ਹੁਣ ਮੈਂ ਇਹਨੂੰ ਸਵਾਰੂੰਗਾ ਨਾ ਤਾਂ ਇਹ ਸਾਰਾ ਦਿਨ ਮੈਨੂੰ ਸਵਾਰ ਕੇ ਰੱਖੂਗੀ, ਠੀਕ ਆ ਨਾ।
ਵਾਹ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਅਤੇ ਮਤਲਬ ਮੈਂ ਕਈ ਵਾਰ ਇਹ ਸੋਚਦਾ ਨਾ ਕਿ ਜੇ ਇਹ ਮੇਰੇ ਸਿਰ 'ਤੇ ਨਾ ਹੁੰਦੀ ਨਾ, ਅਤੇ ਜੋ ਮੇਰੀ ਟੌਰ, ਮੈਂ ਮੈਂ ਨਹੀਂ ਮੰਨਦਾ ਕਿ ਮੇਰਾ ਕੋਈ ਰੰਗ ਰੂਪ ਬਹੁਤਾ ਖਾਸ ਆ, ਮੈਂ ਬਹੁਤ ਸੋਹਣਾ ਆ, ਪਰ ਕਿਉਂਕਿ ਮੇਰੇ ਸਿਰ 'ਤੇ ਪੱਗ ਆ ਨਾ, ਠੀਕ ਹੈ, ਅਤੇ ਮੈਨੂੰ ਲੱਗਦਾ ਕਿ ਮੇਰੇ ਵਰਗਾ ਹੋਰ ਚਿਹਰਾ ਮੋਹਰਾ ਹੀ ਨਹੀਂ ਕਿਸੇ ਦਾ।
ਪੱਗ ਹੈ,
ਫਿਰ ਫਿਰ ਮੈਂ ਹਾਂ ਇਹ ਵਾਕਿਆ ਦਾ, ਅਤੇ ਮੈਂ ਫਿਰ ਮੇਰਾ ਇਹੀ ਹੁੰਦਾ ਕਿ ਯਾਰ ਮੈਂ ਇਹਨੂੰ ਸਵਾਰਾਂ, ਇਹਨੇ ਮੈਨੂੰ ਸਵਾਰ ਕੇ ਰੱਖਣਾ, ਅਤੇ ਸਵਾਰਦੀ ਵੀ ਆ।
ਇਹ ਸਭ ਤੋਂ ਬੜਾ ਸਭ ਤੋਂ ਬੜਾ ਤਾਜ ਹੈ।
ਅਤੇ ਜੇ ਮੇਰੀ ਕੋਈ ਟੌਰ ਆ, ਜੇ ਮੇਰੀ ਕੋਈ ਪਛਾਣ ਹੈਗੀ ਆ, ਤਾਂ ਮੈਨੂੰ ਵੀ ਲੱਗਦਾ ਮੇਰੀ ਇਸ ਪੱਗ ਕਰਕੇ ਹੀ ਆ।
ਇਹ ਇਹ ਸੱਚਾਈ ਹੈ।
ਜੀ।
ਸਫ਼ਰ ਦੇ ਵਿੱਚ ਨਾ ਕਈ ਵਾਰ ਇੱਦਾਂ ਦਾ ਵੀ ਹੋਇਆ ਵੀ ਮੈਨੂੰ ਨਾ ਪਰਨਾ ਬੰਨ੍ਹਣ ਦੇ ਲਈ ਕੋਈ ਸ਼ੀਸ਼ਾ ਨਹੀਂ ਮਿਲਦਾ ਸੀਗਾ, ਅਤੇ ਮੈਂ ਕੀ ਕਰਦਾ ਸੀਗਾ, ਮੈਂ ਉੱਦਾਂ ਹੀ ਥੋੜ੍ਹਾ ਫੋਨ 'ਚ ਦੇਖ ਲਿਆ ਜਾਂ ਇੱਦਾਂ ਹੀ ਬੰਨ੍ਹ ਲੈਂਦਾ ਸੀਗਾ, ਪਰ ਸਾਹਮਣੇ ਵਾਲਾ ਫਿਰ ਵੀ ਉਨੀ ਇੱਜ਼ਤ ਦਿੰਦਾ ਸੀਗਾ ਜਿੰਨੀ ਮੈਂ ਸ਼ੀਸ਼ੇ ਦੇਖ ਕੇ ਬੰਨ੍ਹਦਾ ਸੀਗਾ ਜਾਂ ਮੈਂ ਉੱਦਾਂ ਬੰਨ੍ਹ ਲਈ, ਕਿਉਂਕਿ ਸਾਹਮਣੇ ਵਾਲਾ ਜੋ ਬੰਦਾ ਹੈ ਨਾ ਉਹਨੂੰ ਸਿੱਖਾਂ ਬਾਰੇ ਪਤਾ ਹੈ, ਕਿਸੇ ਵੀ ਸਟੇਟ ਦਾ ਪਰਸਨ ਉਹਨੂੰ ਸਿੱਖਾਂ ਬਾਰੇ ਪਤਾ ਹੈ।
ਹੂੰ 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 ਬਿਲਕੁਲ। ਹੂੰ
ਸੋਸ਼ਲ ਮੀਡੀਆ ਕਰਕੇ ਹੁਣ ਬਹੁਤ ਲੋਕ ਐਜੂਕੇਟ ਹੋ ਰਹੇ ਨੇ, ਤਾਂ ਇਹਦਾ ਪਲੱਸ ਪੁਆਇੰਟ ਇਹ ਰਿਹਾ ਵੀ ਹਰ ਇੱਕ ਸਟੇਟ ਦੇ ਵਿੱਚ ਇੰਨਾ ਕੁ ਪਿਆਰ ਮਿਲਿਆ, ਮੈਨੂੰ ਫੀਲ ਹੀ ਨਹੀਂ ਹੋਇਆ ਮੈਂ ਪੰਜਾਬ ਤੋਂ ਬਾਹਰ ਸਫ ਮੀਨਸ ਕਿ ਜੋ ਪੰਜਾਬ ਤੋਂ ਬਾਹਰ ਸਫ਼ਰ ਕਰ ਰਿਹਾ।
ਹੂੰ ਹੂੰ
ਮੈਨੂੰ ਇੱਦਾਂ ਹੀ ਸੀਗਾ ਵੀ ਯਾਰ ਸਾਰੇ ਜੋ ਮਿਲ ਰਹੇ ਨੇ ਉਹ ਆਪਣੇ ਹੀ ਮਿਲ ਰਹੇ ਨੇ, ਕਿਉਂਕਿ ਉਹ ਮਿਲਦੇ ਹੀ ਸਮਾਈਲ ਦੇ ਨਾਲ ਸੀਗੇ। ਫੇਸ 'ਤੇ ਸਮਾਈਲ ਸਾਹਮਣੇ ਵਾਲੇ 'ਤੇ ਉਦੋਂ ਆਉਂਦੀ ਹੈ ਜਦੋਂ ਉਹ ਜਾਣਦਾ ਹੋਵੇ।
ਅੱਛਾ। ਹੂੰ
ਆਪਾਂ ਕਿਸੇ ਦੋਸਤ ਨੂੰ ਮਿਲਦੇ ਆ ਤਾਂ ਉਹਦੇ ਫੇਸ 'ਤੇ ਸਮਾਈਲ ਹੁੰਦੀ ਕਿਉਂਕਿ ਉਹ ਆਪਾਂ ਨੂੰ ਜਾਣਦਾ ਹੈ। ਅਨਨੋਨ ਬੰਦਾ ਵੀ ਵਿਦ ਸਮਾਈਲ ਮਿਲਦਾ ਸੀਗਾ, ਤਾਂ ਉੱਥੋਂ ਫਿਰ ਖੁਸ਼ੀ ਹੁੰਦੀ ਸੀਗੀ ਵੀ ਯਾਰ ਇਹ ਆਪਣੇ ਹੀ ਹੈ।
ਹੂੰ।